ਤੁਸੀਂ ਦੇਖ ਰਹੇ ਹੋ Live Punjabi Tv ਤੇ ਮੈਂ ਹਾਂ ਤੁਹਾਡੇ ਨਾਲ ਹਿਨਾ ਕਨੋਜੀਆ। ਮਾਮਲਾ ਸਾਹਮਣੇ ਆਇਆ ਹੈ, ਹੈਰਾਨੀਜਨਕ ਹੈ ਬੇਹੱਦ ਹੀ। ਦਸਵੀਂ ਦੇ ਵਿੱਚ ਪੜ੍ਹਦੇ ਵਿਦਿਆਰਥੀ ਨੂੰ ਅਗਵਾ ਕਰ ਲਿਆ ਗਿਆ ਹੈ। ਸਕੂਲ ਦੀ ਛੁੱਟੀ ਹੁੰਦੀ ਹੈ, ਬੱਚੇ ਬਾਹਰ ਆਉਂਦੇ ਨੇ ਅਤੇ ਦਸਵੀਂ ਦੇ ਵਿੱਚ ਪੜ੍ਹਦੇ ਵਿਦਿਆਰਥੀ ਨੂੰ ਕੁਝ ਅਣਪਛਾਤੇ ਅਗਵਾ ਕਰਕੇ ਆਪਣੇ ਨਾਲ ਲੈ ਜਾਂਦੇ ਨੇ। ਸਕੂਲ ਦੇ ਬਾਹਰ ਕਾਲੇ ਸ਼ੀਸ਼ਿਆਂ ਵਾਲੀ ਇੱਕ ਗੱਡੀ ਆਉਂਦੀ ਹੈ ਅਤੇ ਇਸ ਗੱਡੀ ਦੇ ਵਿੱਚ ਤਿੰਨ ਤੋਂ ਚਾਰ ਅਣਪਛਾਤੇ ਨੌਜਵਾਨ ਸਵਾਰ ਹੁੰਦੇ ਨੇ, ਜੋ ਕਿ ਦਸਵੀਂ ਦੇ ਵਿੱਚ ਪੜ੍ਹਦੇ ਇਸ ਵਿਦਿਆਰਥੀ ਨੂੰ ਆਪਣੇ ਨਾਲ ਅਗਵਾ ਕਰਕੇ ਲੈ ਜਾਂਦੇ ਨੇ। ਇਲਜ਼ਾਮ ਇਹ ਵੀ ਨੇ ਕਿ ਜਿਹੜੇ ਗੱਡੀ ਦੇ ਵਿੱਚ ਨੌਜਵਾਨ ਸਵਾਰ ਸਨ, ਉਹਨਾਂ ਦੇ ਵੱਲੋਂ ਇਸ ਵਿਦਿਆਰਥੀ ਦੀ ਕੁੱਟਮਾਰ ਵੀ ਕੀਤੀ ਗਈ ਹੈ ਅਤੇ ਕੁੱਟਮਾਰ ਤੋਂ ਬਾਅਦ ਜਦੋਂ ਵਿਦਿਆਰਥੀ ਦੇ ਵੱਲੋਂ ਰੋਲਾ ਪਾਇਆ ਗਿਆ ਤਾਂ ਉਸ ਦੇ ਵੱਲੋਂ ਵਿਦਿਆਰਥੀ ਨੂੰ ਰਾਹ ਦੇ ਵਿੱਚ ਹੀ ਸੁੱਟ ਦਿੱਤਾ ਗਿਆ। ਗਿਆਸਪੁਰਾ ਇਲਾਕੇ ਦੇ ਵਿੱਚ ਵਿਦਿਆਰਥੀ ਨੂੰ ਸੁੱਟ ਕੇ ਉਹ ਫਰਾਰ ਹੋ ਗਏ। ਤਾਂ ਦਸਵੀਂ ਦੇ ਵਿੱਚ ਪੜ੍ਹਦੇ ਵਿਦਿਆਰਥੀ ਨੂੰ ਅਗਵਾ ਕੀਤਾ ਗਿਆ। ਮਾਮਲਾ ਤਾਂ ਕੁੜੀਆਂ ਨੂੰ ਫੇਕ ਆਈਡੀ ਬਣਾ ਕੇ ਮੈਸੇਜ ਭੇਜਣ ਦਾ ਵੀ ਦੱਸਿਆ ਜਾ ਰਿਹਾ ਹੈ। ਜਾਣਕਾਰੀ ਅਨੁਸਾਰ ਵਿਦਿਆਰਥੀ ਮੱਕੜ ਕਲੋਨੀ ਦੇ ਇੱਕ ਨਿੱਜੀ ਸਕੂਲ ਦੇ ਵਿੱਚ ਦਸਵੀਂ ਜਮਾਤ ਦਾ ਵਿਦਿਆਰਥੀ ਹੈ। ਉਹ ਸਕੂਲ ਤੋਂ ਬਾਅਦ ਘਰ ਪਰਤ ਰਿਹਾ ਸੀ ਕਿ ਸਕੂਲ ਦੇ ਬਾਹਰ ਕਾਰ ਦੇ ਵਿੱਚ ਸਵਾਰ ਚਾਰ ਨੌਜਵਾਨਾਂ ਨੇ ਉਸ ਨੂੰ ਘੇਰ ਲਿਆ। ਉਸ ਨੂੰ ਗੱਲਾਂ ਦੇ ਵਿੱਚ ਉਲਝਾ ਕੇ ਕਾਰ ਦੇ ਕੋਲ ਲੈ ਗਏ। ਫਿਰ ਕਿਸੇ ਬਦਮਾਸ਼ ਨੇ ਉਸ ਨੂੰ ਕਾਰ ਦੇ ਅੰਦਰ ਧੱਕ ਦਿੱਤਾ। ਰਸਤੇ ਦੇ ਵਿੱਚ ਬਦਮਾਸ਼ਾਂ ਵੱਲੋਂ ਉਸ ਦੀ ਕੁੱਟਮਾਰ ਵੀ ਕੀਤੀ ਗਈ ਹੈ। ਜਦ ਉਸਨੇ ਰੋਲਾ ਪਾਇਆ ਤਾਂ ਬਦਮਾਸ਼ਾਂ ਨੇ ਉਸ ਨੂੰ ਗਿਆਸਪੁਰਾ ਨੇੜੇ ਸੜਕ ਦੇ ਕੋਲ ਸੁੱਟ ਦਿੱਤਾ ਅਤੇ ਉੱਥੋਂ ਭੱਜ ਗਏ। ਰਾਤ ਕਰੀਬ ਸਾਢੇ ਨੌ ਵਜੇ ਉਸਦੇ ਰਿਸ਼ਤੇਦਾਰਾਂ ਨੇ ਉਸ ਨੂੰ ਬੇਹੋਸ਼ੀ ਦੀ ਹਾਲਤ ਦੇ ਵਿੱਚ ਚੁੱਕ ਕੇ ਇਲਾਜ ਦੇ ਲਈ ਸਿਵਲ ਹਸਪਤਾਲ ਦਾਖਲ ਕਰਵਾਇਆ। ਉਸ ਦਾ ਮੈਡੀਕਲ ਕਰਵਾਇਆ ਗਿਆ ਅਤੇ ਫਿਰ ਸ਼ਿਕਾਇਤ ਦਰਜ ਕਰਵਾਈ ਗਈ। ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਆਰੋਪ ਨੇ ਕਿ ਆਰੋਪੀਆਂ ਕੋਲ ਬਿਨਾਂ ਨੰਬਰ ਦੀ ਗੱਡੀ ਸੀ, ਜਿਸ ਦੇ ਜਿਸ ਦੇ ਉੱਤੇ ਬਾਅਦ ਦੇ ਵਿੱਚ ਉਹਨਾਂ ਨੇ ਨੰਬਰ ਪਲੇਟਾਂ ਲਗਾ ਦਿੱਤੀਆਂ। ਆਰੋਪੀ ਇਲਾਕੇ ਦੇ ਹੀ ਜਾਣਕਾਰ ਦੱਸੇ ਜਾ ਰਹੇ ਨੇ। ਫਿਲਹਾਲ ਇਹ ਮਾਮਲਾ ਕੁੜੀਆਂ ਨੂੰ ਫੇਕ ਆਈਡੀ ਬਣਾ ਕੇ ਮੈਸੇਜ ਭੇਜਣ ਦਾ ਵੀ ਦੱਸਿਆ ਜਾ ਰਿਹਾ ਹੈ, ਪਰ ਦੂਜੇ ਪਾਸੇ ਇਸ ਵਿਦਿਆਰਥੀ ਦੇ ਵੱਲੋਂ ਕਿਹਾ ਗਿਆ ਹੈ ਕਿ ਉਹ ਅਜਿਹਾ ਕੁਝ ਵੀ ਨਹੀਂ ਕਰਦਾ। ਉਸ ਨੂੰ ਅਣਪਛਾਤਿਆਂ ਦੇ ਵੱਲੋਂ ਅਗਵਾ ਕੀਤਾ ਗਿਆ, ਉਸ ਦੀ ਕੁੱਟਮਾਰ ਕੀਤੀ ਗਈ ਅਤੇ ਹੁਣ ਉਹ ਕਾਰਵਾਈ ਦੀ ਵੀ ਮੰਗ ਕਰ ਰਿਹਾ ਹੈ। ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਤੁਹਾਨੂੰ ਪਹਿਲਾਂ ਸੀਸੀਟੀਵੀ ਵੀਡੀਓ ਦਿਖਾਉਂਦੇ ਹਾਂ ਤੇ ਫਿਰ ਕੀ ਕੁਝ ਬਿਆਨ ਸਾਹਮਣੇ ਆਏ ਨੇ ਉਹ ਸੁਣਾਵਾਂਗੇ।
ਮੈਂ ਸਕੂਲੇ ਪੜ੍ਹਦਾ ਸੀ, ਛੁੱਟੀ ਹੋਇਆ ਸਾਢੇ ਚਾਰ ਵਜੇ। ਮੈਂ ਸਕੂਲੋਂ ਜਦੋਂ ਬਾਹਰ ਆਇਆ, ਬਾਹਰ ਇੱਕ ਸਵਿਫਟ ਖੜ੍ਹੀ ਸੀ ਗੱਡੀ, ਚਾਰ ਮੁੰਡੇ ਸੀਗੇ ਨਾਲ ਅਤੇ ਮੈਂ ਆਪਣੇ ਘਰ ਵੱਲ ਜਾ ਰਿਹਾ ਸੀ। ਉਹ ਆ ਕੇ ਮੇਰਾ ਹੱਥ ਫੜ ਲਏ ਅਤੇ ਕਹਿੰਦੇ ਗੱਡੀ 'ਚ ਬੈਠ। ਮੈਂ ਮਤਲਬ ਮੇਰੇ ਨਾਲ ਧੱਕਾ ਕਰਨ ਲੱਗੇ ਕਿ ਫਿਰ ਗੱਡੀ 'ਚ ਬੈ ਬਿਠਾ ਕੇ ਮੈਨੂੰ ਖੁੱਲ੍ਹੀ ਥਾਂ 'ਤੇ ਲੈ ਕੇ ਗਏ। ਉੱਥੇ ਗੱਡੀ 'ਚ ਬਿਠਾ ਕੇ ਉਹਨਾਂ ਨੇ ਮੈਨੂੰ ਉਹ ਸਲੈਗਰ ਅਤੇ ਕੁੱਟ ਕੁੱਟਿਆ।
ਗੱਲ ਕੁਛ ਨਹੀਂ, ਮੈਂ ਘਰੇ ਬੈਠਾ ਸੀ ਤੇ ਮੈਨੂੰ ਇਹਦੇ ਫਾਦਰ ਦਾ ਫੋਨ ਆਇਆ, ਉਹ ਆਪਣੇ ਮਿੱਤਰ ਨੇ ਜੀ, ਠੀਕ ਹੈ, ਤੇ ਉਹ ਮੈਨੂੰ ਕਹਿੰਦਾ ਵੀ ਆਪਣੇ ਬੇਟੇ ਨੂੰ ਕੋਈ ਗੱਡੀ ਦੇ ਵਿੱਚ ਚੱਕ ਕੇ ਸਕੂਲੋਂ ਲੈ ਗਿਆ।
ਅੱਛਾ ਜੀ।
ਤੇ ਉਹਦੇ ਮੈਨੂੰ ਸਰ ਦਾ ਫੋਨ ਆਇਆ, ਮੈਂ ਜਦੀ ਉਹਨਾਂ ਦੇ ਜਿਹੜਾ ਮੁੰਡੇ ਦਾ ਨਾਂ ਲੈਂਦੇ ਸੀਗੇ, ਇਹਦੇ ਡੈਡੀ ਨੇ ਨਾਮ ਦੱਸਿਆ, ਮੈਂ ਉਹਨਾਂ ਦੇ ਘਰੇ ਚਲੇ ਗਿਆ। ਉਹਦੀ ਮੰਮੀ ਕਹਿੰਦੀ ਉਰੇ ਹੀ ਆ, ਕਿਤੇ ਗਿਆ ਨਹੀਂਗਾ। ਤੇ ਮੈਨੂੰ ਜਿਹੜੀ ਸ਼ੱਕ ਸੀ, ਕਹਿੰਦੇ ਗੱਡੀ 'ਚ ਗਈ, ਗੱਡੀ 'ਚ ਲੈ ਕੇ ਗਏ ਨੇ ਚੱਕ ਕੇ। ਮੈਂ ਮੈਂ ਕਿਹਾ ਗਿਆ ਤਾਂ ਪਰਲੀ ਸਾਈਡ ਨੂੰ ਗਰਾਊਂਡ ਦੇ ਵਿੱਚ ਦੀ ਹੋਣੇ, ਸਕੂਲ ਦੇ ਉੱਪਰ ਦੀ। ਮੈਂ ਕੀ ਕੀਤਾ ਭਾਜੀ, ਮੈਂ ਬਾਈਕ ਲੈ ਕੇ ਇੱਕ ਮੁੰਡੇ ਨੂੰ ਉੱਧਰ ਦੀ ਸਾਈਡ ਦੀ ਭੇਜਿਆ, ਇੱਕ ਮੈਂ ਆਪ ਇੱਧਰ ਦੀ ਗਿਆ ਸਕੂਲ ਦੇ ਉੱਤੇ ਦੀ, ਤੇ ਸਾਹਮਣੇ ਉਹ ਗੱਡੀ ਆ ਰਹੀ ਸੀ, ਠੀਕ ਆ। ਮੈਂ ਦੇਖ ਲਿਆ ਗੱਡੀ ਉਹੀ ਆ ਸਵਿਫਟ, ਜਿਹੜੇ ਪਿੰਡ ਦੇ ਮੁੰਡੇ ਲੈ ਕੇ ਫਿਰਦੇ ਰਹਿੰਦੇ ਨੇ। ਤੇ ਮੈਂ ਗੱਡੀ ਦੇ ਬਿਲਕੁਲ ਮੋਟਰਸਾਈਕਲ ਵਿਚਾਲੇ ਸੜਕ ਦੇ ਲਾ ਕੇ ਇਹਨੂੰ ਥੱਲੇ ਤਾਰਿਆ। ਇੱਕ ਘਬਰਾਇਆ ਹੋਇਆ ਤੇ ਇਹਨੂੰ ਕੁੱਟਿਆ ਮਾਰਿਆ ਬਹੁਤ ਜ਼ਿਆਦਾ ਉਸ
ਚੁਸਤੀ, ਫੁਰਤੀ ਤੇ ਜੋਸ਼ ਵਧਾਉਣ ਲਈ ਤੁਸੀਂ ਵੀ ਅੱਜ ਹੀ ਸ਼ੁਰੂ ਕਰੋ X Plus Mardana course. ਕਾਲ ਕਰੋ ਬਿਆਸੀ ਤਿਰਾਸੀ ਜ਼ੀਰੋ ਸੱਠ ਹਜ਼ਾਰ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.